ਅੱਜ ਮਜੀਠੇ ਕਸਬੇ 'ਚ ਇਹ ਕੱਲ ਦੀ ਪਰਸੋਂ ਜਿਹੜੀ ਰਾਤ ਬੀਤੀ ਹੈ, ਇਹ ਤਰੀਕ ਸੀ ਛੱਬੀ ਤਰੀਕ ਦੀ, ਛੱਬੀ ਦੀ ਰਾਤ ਦਾ ਇਹ ਵਾਕਿਆ, ਜਦੋਂ ਇੱਥੇ ਤਿੰਨ ਚਾਰ ਦੁਕਾਨਾਂ 'ਚ ਬਹੁਤ ਵੱਡੀ ਭਿਅੰਕਰ ਅੱਗ ਲੱਗੀ ਹੈ, ਜਿਹਦੀਆਂ ਵੀਡੀਓਜ਼ ਵੀ ਮੈਂ ਸ਼ੇਅਰ ਕਰੂੰਗਾ, ਜਿਹਦੇ 'ਚ ਸਾਡੇ ਬੜੇ ਪੁਰਾਣੇ ਐਮਸੀ ਸਾਹਿਬ ਰਹੇ ਆ, ਬੜੇ ਸਤਿਕਾਰਯੋਗ ਨੇ ਜੀ ਸ਼ਹਿਰ ਦੇ, ਮੁਖਤਿਆਰ ਸਿੰਘ ਜੀ, ਪ੍ਰੇਮ ਲਾਲ ਮਹਾਜਨ ਜੀ, ਰਾਹੁਲ ਸ਼ਰਮਾ ਜੀ ਤੇ ਸਾਡੇ ਅਸ਼ੋਕ ਅਰੋੜਾ ਜੀ। ਇਹਨਾਂ ਚਾਰਾਂ ਦੀਆਂ ਦੁਕਾਨਾਂ ਸੜ ਕੇ ਸਵਾਹ ਹੋ ਗਈ ਆ। ਜਿੰਨਾ ਵੀ ਮਟੀਰੀਅਲ ਸੀ, ਮਾਲ ਸੀ, ਇਹਨਾਂ ਦਾ ਫਰੂਟ ਦਾ ਕੰਮ ਸੀ, ਰੋਜ਼ ਬੜੀ ਹਿੰਮਤ ਨਾਲ ਆਪਦੇ ਲੰਮੇ ਸਮੇਂ ਤੋਂ ਪਰਿਵਾਰ ਦਾ ਸਾਂਭ ਸੰਭਾਲ ਕਰ ਰਹੇ ਸੀ ਫਰੂਟ ਵੇਚ ਕੇ। ਜਿੱਥੇ ਉਹ ਸਾਰਾ ਹੀ ਨੁਕਸਾਨਿਆ ਗਿਆ, ਉੱਥੇ ਇਹਨਾਂ ਦਾ ਸਾਡੇ ਸਤਿਕਾਰਯੋਗ ਮਹਾਜਨ ਸਾਹਿਬ ਦਾ ਸਬਜ਼ੀਆਂ ਦਾ ਕੰਮ ਸੀ, ਉਹਨਾਂ ਦਾ ਸਾਰਾ ਕੰਮ, ਸਾਰਾ ਹੀ ਮਾਲ ਨੁਕਸਾਨਿਆ ਗਿਆ। ਇਸੇ ਤਰ੍ਹਾਂ ਰਾਹੁਲ ਸ਼ਰਮਾ ਜੀ ਆਪਦਾ ਖੋਖਾ ਚਲਾਉਂਦੇ ਸਨ, ਆਪਦੀ ਦਿਹਾੜੀ ਕਰਕੇ, ਮਿਹਨਤ ਕਰਕੇ ਆਪਦਾ ਗੁਜ਼ਰ ਕਰਦੇ ਸਨ। ਅਰੋੜਾ ਸਾਹਿਬ ਦਾ ਵੀ ਇਸੇ ਤਰ੍ਹਾਂ ਡਿਸਪੋਜ਼ਲ ਦਾ ਕੰਮ ਸੀ। ਬਹੁਤ ਵੱਡਾ ਨੁਕਸਾਨ ਮਜੀਠੇ ਸ਼ਹਿਰ 'ਚ ਹੋਇਆ ਔਰ ਇਹ ਅੱਗ ਕੋਈ ਕਹਿੰਦੇ ਡੇਢ ਵਜੇ ਇਹਨਾਂ ਨੂੰ ਫੋਨ ਗਿਆ ਕਿ ਇਸ ਤਰ੍ਹਾਂ ਅੱਗ ਲੱਗ ਗਈ ਹੈ, ਜਿਹਦੀ ਵੀਡੀਓਜ਼ ਮੈਂ ਸ਼ੇਅਰ ਕਰੂੰਗਾ। ਅਫਸੋਸ ਦੀ ਗੱਲ ਇਹ ਆ ਕਿ ਸਰਕਾਰ ਨੇ ਭਾਵੇਂ ਇੱਥੇ ਐਂਬੂਲੈਂਸ ਦੀ ਫੈਸਿਲਿਟੀ ਦਿੱਤੀ ਹੈ, ਮਗਰ ਮਜੀਠੇ 'ਚ ਜਿਹੜੀ ਐਂਬੂਲੈਂਸ ਸੀ ਉਹ ਨਹੀਂ ਪਹੁੰਚੀ। ਐਂਬੂਲੈਂਸ ਜਿਹੜੀ ਆਈ ਆ, ਫਾਇਰ ਸੌਰੀ ਜਿਹੜੀ ਫਾਇਰ ਬ੍ਰਿਗੇਡ ਹੈ, ਮਜੀਠੇ 'ਚ ਫੈਸਿਲਿਟੀ ਦਿੱਤੀ ਸੀ, ਉਹ ਉਹ ਨਹੀਂ ਪਹੁੰਚੀ। ਜਿਹੜੀ ਫਾਇਰ ਬ੍ਰਿਗੇਡ ਆਈ, ਉਹ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਜਦ ਫੋਨ ਗਿਆ ਉੱਥੋਂ ਆਈ ਔਰ ਉਹ ਲੇਟ ਆਈ ਔਰ ਉਹਦੇ ਕਰਕੇ ਭਾਵੇਂ ਉਹ ਆ ਗਏ, ਮੈਂ ਨਹੀਂ ਕਹੂੰਗਾ ਕਿ ਉਹ ਨਹੀਂ ਪਹੁੰਚੇ, ਪਹੁੰਚੇ ਜ਼ਰੂਰ, ਮਗਰ ਜਦ ਤੱਕ ਉਹ ਪਹੁੰਚੇ ਤਦ ਤੱਕ ਇੰਨਾ ਵੱਡਾ ਇੱਥੇ ਸਾਰਾ ਹੀ ਕੰਮ, ਸਾਰਾ ਹੀ ਉਹਨਾਂ ਦਾ ਮਾਲ ਨੁਕਸਾਨਿਆ ਗਿਆ। ਸੋ ਮੇਰੀ ਭਗਵੰਤ ਮਾਨ ਸਰਕਾਰ ਨੂੰ ਇਹ ਅਪੀਲ ਹੈ ਕਿ ਇਹ ਮਿਹਨਤਕਸ਼ ਲੋਕ ਨੇ, ਆਪ ਦਾ ਪਰਿਵਾਰ ਦੀ ਗੁਜ਼ਰ ਕਰਨ ਵਾਸਤੇ, ਪਰਿਵਾਰ ਦੀ ਸਾਂਭ ਸੰਭਾਲ ਵਾਸਤੇ ਦਿਹਾੜੀ ਕਰਨ ਵਾਲੇ ਮਿਹਨਤਕਸ਼ ਬੜੇ ਲੋਕ ਆ ਔਰ ਸਾਡੇ ਇਸ ਮਜੀਠੇ ਕਸਬੇ ਦਾ ਮਾਣ ਨੇ। ਮੈਂ ਚਾਹੂੰਗਾ ਕਿ ਸਰਕਾਰ ਇਹਨਾਂ ਨੂੰ ਬਣਦੀ ਕੰਪਨਸੇਸ਼ਨ ਤੇ ਇਹਨਾਂ ਦੀ ਜੋ ਦੁਕਾਨਾਂ ਨੁਕਸਾਨੀਆਂ ਗਈਆਂ ਨੇ ਉਹਦਾ ਰਿਪੇਅਰ ਦਾ ਕੰਮ ਇਮੀਡੀਏਟਲੀ ਕਰਾ ਕੇ ਦੇਣ ਔਰ ਨਾਲ ਹੀ ਇਸ ਗੱਲ ਦੀ ਇਨਕੁਆਇਰੀ ਹੋਵੇ ਕਿ ਇਹ ਅੱਗ ਲੱਗੀ ਕਿਉਂ, ਇਹ ਅੱਗ ਦਾ ਕਾਰਨ ਕੀ ਹੈ, ਕੀ ਇਹ ਸ਼ਰਾਰਤ ਹੈ, ਕੀ ਇਹ ਹੋਰ ਕਾਰਨ ਹੈ, ਇਹ ਸੱਚਾਈ ਵੀ ਸਾਹਮਣੇ ਆਵੇ, ਕਿਉਂਕਿ ਪਹਿਲਾਂ ਇਹ ਜਿਹਾ ਵਾਕਿਆ ਸ੍ਰੀ ਸਾਡੇ ਮਜੀਠੇ ਕਸਬੇ 'ਚ ਕਦੇ ਵੇਖਣ ਨੂੰ ਨਹੀਂ ਮਿਲਿਆ। ਸੋ ਗਾਂਹ ਇਹ ਜਿਹੀ ਗੱਲ ਹੋਵੇ ਨਾ, ਉਹਦੇ ਵਾਸਤੇ ਇਨਕੁਆਇਰੀ ਦੀ ਲੋੜ ਹੈ ਕਿ ਜੇ ਸ਼ਰਾਰਤੀ ਕੰਮ ਹੈ ਤੇ ਉਹ ਸਾਹਮਣੇ ਆਏ ਜਾਣ ਤੇ ਜੇ ਵਾਕਈ ਕੋਈ ਸ਼ਾਰਟ ਸਰਕਟ ਜਾਂ ਹੋਰ ਕੋਈ ਕਾਰਨ ਬਣਿਆ ਤੇ ਉਸ ਗੱਲ ਨੂੰ ਫਿਰ ਐਡਰੈਸ ਕੀਤਾ ਜਾਵੇ ਔਰ ਇਹਨਾਂ ਨੂੰ ਬਣਦੀ ਕੰਪਨਸੇਸ਼ਨ, ਦੁਕਾਨਾਂ ਦੀ ਰਿਪੇਅਰ ਔਰ ਨਾਲ ਜੋ ਮਟੀਰੀਅਲ ਨੁਕਸਾਨਿਆ ਗਿਆ ਉਹਦੀ ਕੰਪਨਸੇਸ਼ਨ ਦਿੱਤੀ ਜਾਵੇ।